ਹਾਲ ਹੀ 'ਚ ਰੂਪਨਗਰ ਨੇੜਲੇ ਪਿੰਡ ਨੂਰਪੁਰ ਬੇਦੀ ਦੇ ਪਿੰਡ ਧਮਾਣਾ 'ਚ ਇੱਕ ਨਾਬਾਲਗ ਲੜਕੀ ਨਾਲ ਜ਼ਬਰ ਜਨਾਹ ਦੀ ਘਟਨਾ ਸਾਹਮਣੇ ਆਈ ਹੈ, ਜਿਸ ਕਾਰਨ ਪੀੜਤ ਨਾਬਾਲਗ ਲੜਕੀ ਨੇ ਖੁਦਕੁਸ਼ੀ ਕਰ ਲਈ ਹੈ। ਜ਼ਿਕਰਯੋਗ ਹੈ ਕਿ ਪੀੜਤ ਲੜਕੀ ਦੀ ਉਮਰ ਪੰਦਰਾਂ ਸਾਲ ਹੈ, ਜੋ ਕਿ ਆਪਣੀ ਬਜ਼ੁਰਗ ਨਾਨੀ ਨਾਲ ਪਿੰਡ 'ਚ ਰਹਿੰਦੀ ਸੀ ਅਤੇ ਬੀਤੇ ਦਿਨੀ ਉਹ ਆਪਣੇ ਭਰਾ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਸੀ, ਜਿੱਥੋਂ ਪਿੰਡ ਦੇ ਹੀ ਕੁਝ ਲੜਕੇ ਉਸ ਨੂੰ ਅਗਵਾ ਕਰਕੇ ਲੈ ਗਏ ਅਤੇ ਝਾੜੀਆਂ ਵਿੱਚ ਉਸ ਨਾਲ ਸਮੂਹਿਕ ਬਲਾਤਕਾਰ ਕੀਤਾ। ਪੀੜਤ ਲੜਕੀ ਦੇ ਭਰਾ ਦੀ ਵੀ ਉਕਤ ਲੜਕਿਆਂ ਵੱਲੋਂ ਕੁੱਟਮਾਰ ਕੀਤੀ ਗਈ। ਜਦੋਂ ਕੁਝ ਲੋਕ ਕੰਮ ਤੇ ਜਾ ਰਹੇ ਸਨ ਤਾਂ ਉਹਨਾਂ ਨੇ ਲੜਕੀ ਦੀ ਚੀਕ ਪੁਕਾਰ ਸੁਣੀ ਤਾਂ ਉਕਤ ਲੜਕੇ ਉੱਥੋਂ ਭੱਜ ਗਏ। ਬਾਅਦ 'ਚ ਉਕਤ ਲੜਕੀ ਨੇ ਸਾਰੀ ਘਟਨਾ ਆਪਣੀ ਨਾਨੀ ਨੂੰ ਦੱਸੀ, ਜਿਸ ਤੋਂ ਬਾਅਦ ਉਕਤ ਲੜਕੀ ਨੇ ਬੀਤੀ ਰਾਤ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲਈ।
ਇਹ ਦੁਸ਼ਕਰਮ ਦਾ ਸਾਨੂੰ ਬਾਕੀ ਕੁਛ ਨਹੀਂ ਪਤਾ। ਸਾਨੂੰ ਐਂ ਕਹਿੰਦੇ ਵੀ ਜਿੱਦਾਂ ਸਰਪੰਚ ਦੇ ਘਰ ਬੱਚੀ ਦਾ ਰੇਪ ਹੋਣ ਤੋਂ ਬਾਅਦ ਸਰਪੰਚ ਦੇ ਘਰ ਹੀ ਸਪੁਰਦ ਕੀਤੀ ਗਈ ਨਰੇਗਾ ਮੈਂ ਵਾਲਿਆਂ ਨੇ ਨੋਧੇ ਮਾਜਰੇ ਤੋਂ। ਅਸੀਂ ਤਾਂ ਸਿਰਫ ਐਂ ਕਹਿੰਦੇ ਵੀ ਉਹ ਬੱਚੀ ਨੇ ਦਵਾਈ ਕਿੱਦਾਂ ਖਾਧੀ, ਕਿਆ ਹੋਇਆ, ਉਹ ਸਰਪੰਚ ਦੇ ਘਰ ਆ, ਸਰਪੰਚ ਨੂੰ ਇਹ ਪਤਾ ਹੋਣਾ ਨਾ ਸਾਰੀ ਚੀਜ਼ ਦਾ। ਸਾਨੂੰ ਇਸ ਬਾਰੇ ਸਿਰਫ ਇੰਨਾ ਪਤਾ ਵੀ ਉਹਨੂੰ ਜੇ ਬੱਚੀ ਦਾ ਰੇਪ ਹੋਇਆ, ਉਹਨੂੰ ਸਾਡੇ ਪਿੰਡ ਵਿੱਚ ਕਿਸੇ ਵੀ ਮੈਂਬਰ ਨੂੰ ਜਾਂ ਘਰ ਦੇ ਮੈਂਬਰ ਸਦੱਸ ਨੂੰ ਦੱਸਣਾ ਚਾਹੀਦਾ ਫਰਜ਼ ਤਾਂ ਨਾ। ਉਹ ਸਰਪੰਚ ਨੇ ਆਪਣੇ ਤਿੱਕਰੇ ਆਪੇ ਉਹ ਡਾਕਟਰ ਕੋਲ ਲੈ ਕੇ ਗਿਆ, ਆਪੇ ਉਹਨੇ ਟਰੀਟਮੈਂਟ ਕਰਾਇਆ ਕਿ ਨਹੀਂ ਕਰਾਇਆ, ਉਹ ਸਾਨੂੰ ਇਹਦੇ ਬਾਰੇ ਨਹੀਂ ਕੁਛ ਵੀ ਪਤਾ। ਵੀ ਅਸੀਂ ਕਹਿੰਦੇ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ। ਅਗਰ ਉਹਨੇ ਦਵਾ ਖਾਧੀ ਜਾਂ ਖਿਲਾਈ ਜਾਂ ਉਹਦੇ ਨਾਲ ਰੇਪ ਹੋਇਆ, ਉਹ ਸਾਨੂੰ ਦੱਸਣਾ ਤਾਂ ਚਾਹੀਦਾ ਤਾਂ ਉਹਨਾਂ ਨੂੰ। ਘਰ ਦੇ ਕਿੰਨਾ ਪਰਿਵਾਰ ਮੈਂਬਰ ਹੈ ਉਹਦਾ, ਕਿੰਨਾ ਪਿੰਡ ਹੈ ਕਿੱਡਾ ਬੜਾ, ਉਹਨਾਂ ਨੇ ਆਪਣੇ ਤੱਕ ਕਿਉਂ ਰੱਖੀ ਇਹ ਖਬਰ? ਇਹਦੇ ਵਿੱਚ ਜਾਂ ਕੋਈ ਉਹਦੇ ਉਹਦੇ ਘਰ ਦੇ ਮੈਂਬਰ ਮੌਜੂਦ ਹੋਊਗਾ ਤਾਂ ਹੀ ਉਹਨਾਂ ਨੇ ਇੱਦਾਂ ਰੱਖਿਆ ਸਾਤੋਂ ਲੁਕੋ।
ਘਰ 'ਚ ਤੁਹਾਨੂੰ ਪਤਾ ਨਹੀਂ ਸੀ ਕੁਛ?
ਨਹੀਂ ਜੀ, ਸਾਨੂੰ ਤਾਂ ਕਹਿੰਦੇ ਹੁੰਦੇ ਦੂਆ ਦਿਨ ਮਤਲਬ ਕਿ ਕਹਿੰਦੇ ਪਤਾ ਲੱਗਿਆ। ਮੈਂ ਤਾਂ ਇੱਥੇ ਦੀ ਕੁੜੀ ਆ ਨਾ, ਮੈਨੂੰ ਜਿੱਦਾਂ ਇਹਨਾਂ ਨੇ ਦੱਸਿਆ ਮੇਰੇ ਭਰਾਵਾਂ ਨੇ ਵੀ ਆਹ ਗੱਲ ਹੋ ਗਈ ਪਿੰਡ ਤੋਂ, ਫਿਰ ਮੈਂ ਇੱਥੇ ਆ ਗਈ। ਮੈਂ ਕਿਹਾ ਇਹ ਕੁੜੀ ਦਾ ਇਨਸਾਫ ਕਰਕੇ ਅਸੀਂ ਨਾਲ ਖੜ੍ਹੇ ਆ ਵੀ ਇਨਸਾਫ ਇਸ ਕੁੜੀ ਨੂੰ ਜਦ ਤੱਕ ਇਹਦਾ ਸੰਸਕਾਰ ਨਹੀਂ ਹੋਣ ਦੇਣਾ, ਜਦ ਤੱਕ ਇਹਨੂੰ ਮਤਲਬ ਕਿ ਇਨਸਾਫ ਨਹੀਂ ਮਿਲਦਾ, ਉਹ ਬੱ ਜਿਨ੍ਹਾਂ ਨੇ ਇਹ ਦੁਸ਼ਕਰਮ ਕੀਤਾ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਜਦ ਤੱਕ ਅਸੀਂ ਸੰਸਕਾਰ ਨਹੀਂ ਬੱਚੀ ਦਾ ਹੋਣ ਦੇਣਾ।
ਤੇ ਸਾਡੇ ਨਾਲ ਉੱਥੇ ਗੁਰਦੁਆਰਾ ਝੰਡਾ ਜੀ ਸਾਹਿਬ ਆ, ਉੱਥੇ ਨਿਆਣੇ ਗਏ। ਇਹ ਇਹਦੇ ਮਾਂ ਮਾਂ ਵੀ ਨਹੀਂ ਹੈਗੀ, ਇਹ ਡੈਡੀ ਫਾਦਰ ਦੀ ਪਹਿਲਾਂ ਡੈਥ ਹੋ ਗਈ, ਤੇਰਾਂ ਕੁ ਸਾਲ ਹੋ ਗਏ। ਮਾਂ ਦੀ ਡੇਢ ਕੁ ਸਾ- ਡੇਢ ਦੋ ਸਾਲ ਮਾਂ ਦੀ ਡੈਥ ਹੋ ਗਈ। ਇਹਨਾਂ ਕੋਲ ਇਹਦੀ ਨਾਨੀ ਆ- ਨਾਨੀ ਰਹਿੰਦੀ ਉਰਾ, ਨਾਨੀ ਕੋਲ ਨਾਨੀ ਉਹ ਦੇਖਭਾਲ ਕਰਦੀ। ਗੁਰਦੁਆਰੇ ਸੌਦਾ ਲਿਆਉਣ ਗਏ ਤੇ ਪਤਾ ਨਹੀਂ ਕਿਆ ਲਿਆਉਣ ਗਏ ਤੇ ਦੋਹੇ ਭੈਣ ਭਾਈ ਰਸਤੇ 'ਚ ਉਹਨੇ ਘੇਰ ਲਿਆ ਆ ਕੇ, ਮੁੰਡੇ ਦਾ ਚਪੇੜਾਂ ਚਪੂੜਾਂ ਛੱਡੀਆਂ, ਉਹ ਨਠਾ ਤਾ ਉੱਥੇ ਤੇ ਕੁੜੀ ਨੂੰ ਫੜ ਕੇ ਲੈ ਗਏ ਝਾੜੀਆਂ 'ਚ ਨੂੰ। ਇਹ ਕੁਦਰਤੀ ਨਰੇਗਾ ਵਾਲੇ ਲੱਗੇ ਹੋਏ ਤੇ ਉਹਨੇ ਦੇਖਿਆ ਨਾ ਦਸ ਪੰਦਰਾਂ ਮਿੰਟ ਬਾਅਦ, ਦਸ ਕੁ ਮਿੰਟ ਹੋ ਗਏ ਵੀ ਉੱਧਰ ਝੀਂ ਝਾੜਾ ਪੈਂਦਾ, ਇੰਨੇ ਛੇਤੀ ਤਾਂ ਧਿਆਨ ਵੀ ਨਹੀਂ ਜਾਂਦਾ ਨਰੇਗਾ ਵਾਲਿਆਂ ਦਾ। ਜੇ ਗਈਆਂ ਉਹਨੇ ਤੀਵੀਆਂ ਨੇ ਜਾ ਕੇ ਭੱਜੀਆਂ ਗਈਆਂ ਤਾਂ ਉਹਨੇ ਕੁੜੀ ਦਾ ਕੱਪੜੇ ਪਵਾਏ ਜਾਂ ਉਹ ਭੱਜ ਗਏ। ਫਿਰ ਉਹਨੇ ਮੌਜੂਦਾ ਸਰਪੰਚ ਬੁਲਾ ਲਿਆ ਸਾਡਾ, ਸਰਪੰਚ ਉਹਨਾਂ ਨੂੰ ਲਿਆਇਆ ਬਿਠਾ ਕੇ।
ਬਸ ਸਵੇਰ ਨੂੰ ਪਤਾ ਲੱਗਿਆ, ਕਹਿੰਦੇ ਕੁੜੀ ਦੀ ਡੈਥ ਹੋ ਗਈ। ਉਹ ਘਬਰਾ ਗਈ ਨਾ, ਡਰ ਗਈ ਕੁੜੀ, ਕਹਿੰਦੀ ਕਿਆ ਖਾ ਲਿਆ ਕਿਆ ਨਹੀਂ ਖਾ ਲਿਆ। ਇੱਕ ਤਾਂ ਉਹਨੇ ਰੇਪ ਕੀਤਾ, ਸਾਰੇ ਪਿੰਡ 'ਚ ਹੁਣ ਰੌਲਾ ਪੈ ਗਿਆ ਵੀ ਰੇਪ ਹੋ ਗਿਆ, ਕੁੜੀ ਦਾ ਰੇਪ ਹੋ ਗਿਆ। ਨਿਆਣਾ ਡਰੇ ਜਾਂਦਾ ਵੀ ਮੇਰੀ ਬਦਨਾਮੀ ਹੋ ਗਈ। ਬਾ ਉਹ ਕਿਤੇ ਲੋਕਲ ਹਸਪੀਟਲ 'ਚ ਲੈ ਗਏ, ਸਵੇਰੇ ਕਹਿੰਦੇ ਪੰਜ ਵਜੇ ਪੂਰੀ ਹੋ ਗਈ। ਮੈਨੂੰ ਤਾਂ ਕੋਈ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਜਦ ਮੈਂ ਆਇਆ ਉਰਾ, ਤਾਂ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਆ ਕੇ ਫਿਰ ਮੈਂ ਚੌਂਕੀ ਨੂੰ ਫੋਨ ਕੀਤਾ ਵੀ ਭਾਈ ਇੱਦਾਂ ਆਹ ਗੱਲਬਾਤ ਹੋਈ। ਚੌਂਕੀ ਵਾਲੇ ਵੀਹ ਮਿੰਟ 'ਚ ਉਰਾ ਪੁੱਜ ਗਏ। ਬਾਕੀ ਉਹਦੇ ਬਾਅਦ ਤਾਂ ਫਿਰ ਪੁਲਿਸ ਨੇ ਧੜਾ ਧੜ ਕੀਤੀ ਵੀ ਵੀ ਪੂਰੇ ਰੋਪੜ ਜ਼ਿਲ੍ਹੇ ਦੀ ਪੁਲਿਸ ਸਾਡੇ ਕੇਸ ਪਰੇ ਗੌਰ ਕਰ ਰਹੀ। ਇੱਕ ਤਾਂ ਚੱਕ ਲਿਆ ਵਾ ਦਿਨੇਸ਼ ਗੁੱਜਰ, ਇਹਦੇ ਦੱਸਣ ਮੁਤਾਬਕ, ਹਲੇ ਦੇਖਿਆ ਹੈ ਨਹੀਂ। ਬਾਕੀ ਹੁਣ ਦੂਆ ਵੀ ਸ਼ਾਇਦ ਥੋੜ੍ਹੇ ਘੰਟਿਆਂ 'ਚ ਫੜਿਆ ਜਾਵਾ। ਬਾਕੀ ਪੋਸਟ ਕੁੜੀ ਦੀ ਉਮਰ ਪੰਦਰਾਂ ਸਾਲ ਜੀ।
ਬੱਚੀ ਦੀ ਉਮਰ ਕਿੰਨੀ ਸੀ ਉਹਦੀ?
ਇਹ ਪੋਸਟਮਾਰਟਮ ਹੋ ਗਿਆ, ਰਿਪੋਰਟ ਹੁਣ ਜੋ ਕਾਨੂੰਨ ਦੀ ਹੋਊਗੀ ਵੀ ਕਦ ਆਉਂਦੀ, ਕੱਲ੍ਹ ਨੂੰ ਆਉਂਦੀ ਕਿ ਪਰਸੋਂ ਆਉਂਦੀ।
ਜੀ, ਇਹ ਘਟਨਾ ਹੈਗੀ ਤੀਹ ਬਾਰਾਂ ਦੀ। ਇੱਕ ਲੜਕੀ ਸੀ ਜੋ ਆਪਣੇ ਬ੍ਰਦਰ ਨਾਲ ਪਿੰਡ 'ਚ ਮੱਥਾ ਟੇਕ ਕੇ ਆ ਰਹੀ ਸੀ, ਤਾਂ ਰਸਤੇ ਵਿੱਚ ਜਿਹੜਾ ਹੈਗਾ ਦੋ ਨੌ ਲੜਕੇ ਸੀ, ਨੌਜਵਾਨ ਲੜਕੇ, ਉਹਨਾਂ ਨੇ ਜਿਹੜਾ ਪਹਿਲਾਂ ਇਹਨਾਂ ਕੁੱਟਮਾਰ ਕੀਤੀ। ਉਸ ਤੋਂ ਬਾਅਦ ਜਿਹੜੀ ਲੜਕੀ ਸੀ ਉਹਨਾਂ ਨੇ ਰੇਪ ਕੀਤਾ ਸੀ, ਜਿਸ ਤੋਂ ਬਾਅਦ ਵੀ ਜਿਹੜਾ ਹੈਗਾ ਲੜਕੀ ਨੇ ਤੰਗ ਆ ਕੇ ਇਸ ਹਾਦਸੇ ਤੋਂ ਪੋਇਜ਼ਨ ਕੰਜ਼ਿਊਮ ਕਰ ਲਿਆ ਸੀਗਾ, ਜਿਹਦਾ ਕੱਲ੍ਹ ਜਿਹੜੀ ਹੈ ਸਵੇਰੇ ਪੰਜ ਵਜੇ ਡੈਥ ਹੋ ਗਈ।
ਸਰ, ਗ੍ਰਿਫਤਾਰੀ 'ਚ ਵੀ
ਜਿਸ ਵਿੱਚ ਜਿਹੜਾ ਇੱਕ ਦੋਸ਼ੀ ਹੈਗਾ ਉਹਨੂੰ ਅਸੀਂ ਅਰੈਸਟ ਕਰ ਲਿਆ। ਉਹ ਜਿਹੜਾ ਇੱਕ ਦੋਸ਼ੀ ਰਹਿੰਦਾ, ਉਹਦੇ ਜਿਹੜਾ ਹੈਗਾ ਅਸੀਂ ਰੇਡਾਂ ਕਰ ਰਹੇ ਹਾਂ ਤੇ ਜਲਦੀ ਉਹਨੂੰ ਗ੍ਰਿਫਤਾਰ ਕਰਾਂਗੇ।
ਬਣਦੀ ਕਾਨੂੰਨੀ ਕਾਰਵਾਈ ਕੀ ਹੋਊਗੀ ਹੁਣ?
ਜੀ, ਇਹਨਾਂ ਖਿਲਾਫ ਜਿਹੜੀ ਐਫ ਆਈ ਆਰ ਹੈ ਇੱਕ ਸੌ ਸਤਵੰਜਾ ਨੰਬਰ ਜਿਹੜੀ ਅਸੀਂ ਰਜਿਸਟਰ ਕੀਤੀ ਆ, ਉਹ ਅੰਡਰ ਸੈਕਸ਼ਨ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ, ਤਿੰਨ ਸੌ ਛਿਹੱਤਰ ਦੀ ਡੀ, ਤਿੰਨ ਸੌ ਛੇ ਆਈ ਪੀ ਸੀ ਦਰਜ ਕੀਤੀ ਹੈ ਔਰ ਇਸ ਤੋਂ ਇਲਾਵਾ ਜਿਹੜੇ ਰੈਲੇਵੈਂਟ ਹੈ S C S T act ਤੇ ਪੋਕਸੋ ਐਕਟ ਦੇ ਸੈਕਸ਼ਨ ਲਗਾਏ।